ਸਾਰੀ ਉਮਰ ਮੈਂ ਸੋਹਰੇ ਗੁਜ਼ਾਰੀ ਤੇ ਇੱਕ ਦਿਨ ਪੇਕੇ ਜਾਣਾ। ਮਾਂ ਮੇਰੀ ਨੇ ਐਬ ਨੇ ਕੱਜੇ, ਜੇ ਸੱਸ ਕੱਜੇ ਤਾਂ ਮੈਂ ਜਾਣਾ। ਤੇ ਸਾਰੀ ਜ਼ਿੰਦਗੀ ਮੈਂ ਆਟਾ ਗੁੰਨਿਆ, ਸਾਰੀ ਜ਼ਿੰਦਗੀ ਮੈਂ ਆਟਾ ਗੁੰਨਿਆ ਤੇ ਲੱਖਾਂ ਕੀਤੇ ਪੇੜੇ। ਔਖੇ ਵੇਲੇ ਮੁਹੰਮਦ ਬਖਸ਼ਾ ਕੋਈ ਨਹੀਂ ਜੇ ਲੱਗਦਾ ਨੇੜੇ। ਤੇ ਨਾ ਰੋ ਝੱਲੀਏ ਕਰਮਾਂ ਸੜੀਏ, ਕਰ ਕੁਝ ਸਬਰ ਸ਼ੁਦੈਣੇ। ਬੇਪਰਵਾਹ ਨਾਲ ਯਾਰੀ ਲਾ ਕੇ ਪੈਂਦੇ ਨੇ ਦੁੱਖ ਸਹਿਣੇ। ਤੇ ਉੱਚੀ ਟਿੱਬੀ ਖੂਹ ਪਿਆ ਕਰਦਾ ਤੇ ਥੱਕੀ ਵਿੱਚ ਨਿਮਾਣੀ। ਅਜੇ ਨੀ ਮੁੱਕਿਆ ਨੀਰ ਅੱਖੀਆਂ ਦਾ ਤੇ ਮੁੱਕ ਗਿਆ ਖੂਹ ਦਾ ਪਾਣੀ। ਤੇ ਤੂੰ ਜਿੰਨਾ ਮਰਜ਼ੀ ਮੇਲੇ ਲਾ ਲੈ, ਕਦੀ ਮੇਲਿਆਂ ਸਦਾ ਨਹੀਂ ਰਹਿਣਾ। ਤੇ ਮੇਲੇ ਠੇਲੇ ਸਭ ਮੁੱਕ ਜਾਂਦੇ ਨੇ, ਤੂੰ ਕੱਲਿਆਂ ਸਭ ਕੁਝ ਸਹਿਣਾ, ਤੂੰ ਕੱਲਿਆਂ ਸਭ ਕੁਝ ਸਹਿਣਾ। ਖੁਸ਼ੀ ਦੇ ਸਬੱਬ ਬਸ ਯਾਰ ਨੇ ਹੁੰਦੇ, ਜਦੋਂ ਨਿਕਲਣ ਅੰਦਰ ਹਾਵਾਂ। ਯਾਰ ਬੇਲੀ ਸਭ ਛੱਡ ਜਾਂਦੇ ਨੇ, ਤੇਰਾ ਦੁੱਖ ਵੰਡਾਉਣਾ ਪਰਾਵਾਂ। ਬਾਪ ਜਿਹੀ ਦੂਜੀ ਛੱਤ ਨਹੀਂ ਹੁੰਦੀ, ਤੁਰ ਜਾਵੇ ਤਾਂ ਸਿਰ ਖਾਲੀ। ਸੰਸਾਰ ਸਾਰਾ ਤਾਨੇ ਦੇਵੇ ਤੇ ਮਾਂ ਹੈ ਕਰਮਾਂ ਵਾਲੀ। ਪੀੜ ਤੇਰੀ ਤੇਰੇ ਨਾਲ ਕਦੇ ਵੀ ਲੋਕਾਂ ਨਹੀਂ ਵੰਡਾਉਣੀ। ਤੇ ਇਹ ਹਯਾਤੀ ਕੱਲਿਆਂ ਕੱਟ ਲੈ, ਭਾਵੇਂ ਲੱਖ ਆਵੇ ਪਰੇਸ਼ਾਨੀ, ਭਾਵੇਂ ਲੱਖ ਆਵੇ ਪਰੇਸ਼ਾਨੀ। ਕੱਲਿਆਂ ਚੋਟਾਂ ਮਾਰੀਆਂ ਸਾਂ, ਤਾਰ ਕਦੇ ਵੀ ਨਹੀਂ ਬਣਦੀ। ਤੇ ਅੱਗ ਵਿੱਚ ਪਹਿਲਾਂ ਸੜਨਾ ਪੈਂਦਾ, ਫਿਰ ਤਲਵਾਰ ਹੈ ਬਣਦੀ। ਤੇ ਮਾਂ ਪਿਓ ਨਾਲ ਹੁੰਦੀਆਂ ਨੇ ਈਦਾਂ, ਤੇ ਇਹਨਾਂ ਦੀਆਂ ਕਿਆ ਬਾਤਾਂ। ਤੇ ਮਾਂ ਪਿਓ ਬਾਝ ਲੰਘਦੀਆਂ ਨਹੀਂ ਈਦਾਂ ਤੇ ਸ਼ਬਰਾਤਾਂ।
ਤੇ ਈਦ ਮੁਬਾਰਕ ਮੈਂ ਕਿਸ ਨੂੰ ਆਖਾਂ, ਈਦ ਮੁਬਾਰਕ ਮੈਂ ਕਿਸ ਨੂੰ ਆਖਾਂ, ਤੇ ਕਿਵੇਂ ਮੈਂ ਸੋਹਣੇ ਕੱਪੜੇ ਪਾਵਾਂ। ਦੂਰ ਹੈ ਮੇਰੇ ਦਿਲ ਦਾ ਜਾਨੀ, ਤੇ ਕਿਵੇਂ ਮੈਂ ਈਦ ਮਨਾਵਾਂ। ਤੇ ਛੱਡ ਜਾਵਣ ਦਿਲਦਾਰ ਦਿਲਾਂ ਤੇ, ਕੌਣ ਰੋਵੇ ਮੁੜ ਥੋੜਾ। ਰੋਗਾਂ ਵਿੱਚੋਂ ਰੋਗ ਅਨੋਖਾ, ਜਿਸ ਦਾ ਨਾਮ ਵਿਛੋੜਾ। ਕੱਪੜਾ ਫਟੇ ਤਾਂ ਲੱਗੇ ਤਰੋਪਾ, ਦਿਲ ਫਟੇ ਫਿਰ ਕਿੰਨੇ ਸੀਨਾ। ਸੱਜਣਾ ਬਾਝ ਮੁਹੰਮਦ ਬਖਸ਼ਾ, ਕੀ ਮਰਨਾ ਤੇ ਕੀ ਜੀਣਾ। ਪਾਟਾ ਚੋਲਾ ਲੀਰੋ ਲੀਰੀ, ਸੀ ਲੈਂਦਾ ਏ ਦਰਜੀ। ਦਿਲ ਦਾ ਮਹਿਰਮ ਕੋਈ ਨਾ ਮਿਲਿਆ, ਜੋ ਮਿਲਿਆ ਸੋ ਗਰਜੀ। ਤੇ ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ, ਖਾਕ ਅੰਦਰ ਜਾ ਸੁੱਤੇ। ਤੇ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਕਿਉਂ ਕਰ ਰਹੇ ਸੰਭਾਲਾਂ। ਧੱਕੇ ਦੇਵਨ ਵਾਲੇ ਨੇ ਬਹੁਤੇ, ਤੇ ਤੂੰ ਹੱਥ ਪਕੜਨ ਵਾਲਾ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।